ਸਰਦਾਰ ਲੜਕਾ ਆਇਆ ਵਾ, ਉਹ ਆ ਕੇ ਕਹਿੰਦਾ ਚੈਨ ਦਿਖਾਓ ਤੇ ਮੈਂ ਗਿਫਟ ਕਰਨਾ ਭਾਬੀ ਆਪਣੇ ਨੂੰ।
ਸੁੱਟੋ ਫੇਸਬੁੱਕ ਤੇ।
ਇਹਨੂੰ ਮੂੰਹ ਐਨ ਕਰ ਲੈਣ ਮਾੜਾ ਵੇਖੋ, ਮੂੰਹ ਐਨ ਕਰਨਾ ਮੂੰਹ। ਉਹ ਫੋਨ ਕਰਨ ਡਿਆ ਉਹਨੂੰ ਦੂਜੇ ਨੂੰ। ਆਡੀਓ ਆਉਂਦੀ ਆ। ਚੈਨ ਪਈ ਤੇ ਮੁੰਦਰੀ ਵੀ ਪਈ ਹੈ, ਉਹ ਚੈਨ ਪਈ ਤੇ ਮੁੰਦਰੀ ਵੀ ਪਈ ਹੈ। ਆ ਵੇਖੋ, ਆਹ ਚੈਨ ਤੇ ਮੁੰਦਰੀ ਪਈ ਆ, ਫੜ ਲਈ। ਆ ਫੋਟੋ ਖਿੱਚਣ ਡਿਆ, ਕਹਿੰਦਾ ਫੋਟੋ ਪਾ ਦਾਂਗੇ। ਇਹ ਫੋਟੋ ਲੱਗਾ ਜੇ ਪਾਉਣ।
ਨਾ ਨਾ ਨਾ, ਇੱਕ ਮਿੰਟ, ਇੱਕ ਮਿੰਟ ਕਰਦੇ ਯਾਰ।
ਮਾੜੀ ਫਾਸਟ ਕਰ ਥੋੜੀ।
ਆ ਵੇਖੋ, ਚੈਨ ਇਹਦੇ ਹੱਥ 'ਚ ਆ ਵੇਖੋ। ਆ ਫੋਟੋ ਲੱਗਾ, ਕਹਿੰਦਾ ਫੋਟੋ ਪਾਉਣੀ ਹੈ ਕਹਿੰਦਾ।
ਫੋਨ ਫੋਨ ਕਰੋ।
ਉਹ ਅੱਛਾ ਅੱਛਾ, ਠੀਕ ਹੈ ਠੀਕ ਹੈ, ਹੱਥ ਕਰਕੇ ਨਾ ਹੁਣ ਉਹਨੂੰ ਲੱਗ ਗਿਆ।
ਇਹ ਆ ਪਾਣੀ ਪੀਣ ਲੱਗਾ ਨਾ ਹੁਣ ਇੱਥੇ।
ਇਹ ਜਾਣਾ ਇਹਨੇ।
ਇਹ ਅੰਦਰ ਆ ਗਿਆ ਨਾ।
ਇਹ ਭੱਜਣ ਲੱਗਾ, ਇਹ ਬਸ ਭੱਜਣ ਲੱਗਾ, ਭੱਜਣ ਲੱਗਾ ਹੁਣ।
ਆ ਬਿੱਲ ਬਣਾਉਂਦਾ ਜੇ।
ਉਹ ਭੱਜ ਗਿਆ, ਉਹ ਭੱਜ ਗਿਆ।
ਆਓ ਗਿਆ ਭੱਜ ਗਿਆ। ਸਰ ਮਾਮਲਾ ਅਸੀਂ ਇੱਥੋਂ ਦੇ ਰਹਿਣ ਵਾਲੇ ਮਾਲਾ।
ਕਿੱਥੋਂ ਦੇ ਰਹਿਣ ਵਾਲੇ? ਇਹ ਦੁਕਾਨ ਦਾ ਕੀ ਨਾਮ?
ਦੁਕਾਨ ਦਾ ਨਾਮ ਜੀ ਅਰਸੀ ਵੈਲੂ।
ਕੀ ਮਾਮਲਾ ਹੋਇਆ ਜ਼ਰਾ ਜੀ?
ਮਾਮਲਾ ਸਰ ਅੱਜ ਤੇ ਇੱਕ ਇੱਕ ਆਦਮੀ- ਇੱਕ ਲੜਕਾ ਆਇਆ ਸੀ, ਇੱਕ ਸਰਦਾਰ ਲੜਕਾ ਆਇਆ ਵਾ, ਉਹ ਆ ਕੇ ਕਹਿੰਦਾ ਚੈਨ ਦਿਖਾਓ ਤੇ ਮੈਂ ਗਿਫਟ ਕਰਨਾ ਭਾਬੀ ਆਪਣੇ ਨੂੰ। ਤੇ ਗਿਫਟ ਕਰਨਾ ਤੇ ਉਹ ਚੈਨ ਦਿਖਾਈ ਤੇ ਨਾਲ ਪੈਂਡਲ ਸੀ, ਨਾਲ ਖੱਡੇ ਵਾਲਾ ਪੈਂਡਲ ਤੇ ਨਾਲ ਇੱਕ ਰਿੰਗ ਤੇ ਬਿੱਲ ਬੁੱਲ ਬਣਾ ਲਿਆ। ਕਹਿੰਦਾ ਪੈਸੇ ਥੋੜ੍ਹੇ ਆ, ਮੈਂ ਬਾਕੀ ਪੈਸੇ ਥੋੜ੍ਹੇ, ਕਹਿੰਦਾ ਮੈਂ ਬਾਕੀ ਗੂਗਲ ਪੇ ਕਰ ਦਿੰਦਾ। ਮੈਂ ਕਿਹਾ ਚਲੋ ਗੂਗਲ ਪੇ ਕਰਵਾ ਦਿਓ। ਬੱਚੇ ਕਹਿੰਦੇ ਗੂਗਲ ਪੇ ਕਰਵਾ ਦਿਓ। ਤੇ ਇਹਨਾਂ ਨੂੰ ਨਾ ਉਹ ਇਹ ਕਹਿੰਦਾ ਬਿੱਲ ਬਣਾਓ। ਬਿੱਲ ਬਣਾਉਣ ਦੀ ਗੱਲ ਆ ਤੇ ਨਾਲ ਹੀ ਲੈ ਕੇ ਤੇ ਉਹ ਬਾਹਰ ਭੱਜ ਗਿਆ ਤੇ ਇਹਨੇ ਮੋਟਰਸਾਈਕਲ ਵਾਲੇ ਨੂੰ ਇਸ਼ਾਰਾ ਮਾਰਿਆ ਤੇ ਨਾਲ ਹੀ ਭੱਜ ਗਿਆ ਜੀ।
ਪਹਿਲੇ ਵੀ ਕਦੇ ਇਦਾਂ ਦੀ ਵਾਰਦਾਤ ਹੋਈ ਤੁਹਾਡੇ ਨਾਲ?
ਪਹਿਲੇ ਸਰ, ਪਹਿਲੇ ਸਾਡੀ ਚੋਰੀ ਹੋ ਗਈ ਪਹਿਲੀ ਤਰੀਕ ਨੂੰ। ਮੈਂ ਆ ਕੇ ਸਵੇਰੇ ਦਰਵਾਜ਼ਾ ਖੋਲ੍ਹਿਆ ਜੀ ਤੇ ਆ ਕੇ ਵੇਖਿਆ ਤੇ ਕੰਧ ਸਾਡੀ ਆ ਜਿਹੜੀ ਕੰਧ ਸਾਡੀ ਇਹ ਪਾਟੀ ਪਈ ਏ, ਪਾਟੀ ਪਈ, ਇੱਦਾਂ ਇੱਦਾਂ ਮੌਕੇ ਕੱਢਿਆ ਜੇ ਤੇ ਸਾਰਾ ਕੁਝ ਖਿਲ ਰਿਹਾ ਜੇ। ਸਾਡੀ LCD ਲੈ ਗਏ, DVR ਲੈ ਗਏ, ਸਾਡੇ ਕੋਕੇ ਵਾਲੀਆਂ ਸਭ ਮੁੰਡਾ ਵੇਚ ਕੇ ਲੈ ਗਏ ਜੇ।
ਉਹ ਟੋਟਲ ਕਿੰਨੀ ਦਾ ਕਿੰਨਾ ਨੁਕਸਾਨ ਹੋਇਆ ਤੁਹਾਡਾ?
ਤੇ ਟੋਟਲ 2,80,000 ਦਾ ਉਦੋਂ ਨੁਕਸਾਨ ਹੋਇਆ ਹੈ, ਨੁਕਸਾਨ 1,30,000 ਦਾ ਹੁਣ ਨੁਕਸਾਨ ਹੋ ਗਿਆ ਜੀ। ਤੁਹਾਨੂੰ ਪਤਾ ਗਰੀਬ ਆਦਮੀ ਆ ਜੀ, ਮਿਹਨਤ ਕਰਕੇ ਖਾਂਦੇ ਜੀ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਪੁਲਿਸ ਨੂੰ ਰਿਪੋਰਟ ਲਿਖਾਉਣ ਗਏ ਆ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਏ। ਤੇ ਉਹ ਕਹਿੰਦੇ ਆ ਜੀ ਤੁਹਾਡਾ ਥਾਣਾ ਜਿਹੜਾ ਆ ਕਮੋਹ ਪੈਂਦਾ ਜੀ, ਤੇ ਕਮੋਹ ਵਾਲੇ ਕਹਿੰਦੇ ਆ ਜੀ, ਅਸੀਂ ਕਮੋਹ ਵਾਲਿਆਂ ਨੂੰ ਵੀ ਬੁਲਾਇਆ ਇੱਥੇ ਸਰ, ਤੇ ਕਮੋਹ ਵਾਲੇ ਕਹਿੰਦੇ ਆ ਤੁਹਾਡਾ ਥਾਣਾ ਤੇ ਛੇਹਰਟਾ ਸਾਹਿਬ ਪੈਂਦਾ ਜੇ।
ਕੀ ਕਹਿੰਦੇ ਆ?
ਤੇ ਅਸੀਂ ਤੇ ਪਰੇਸ਼ਾਨ ਹੋ ਗਏ ਜੇ। ਹੁਣ ਇੱਕ ਮਹੀਨਾ ਹੋ ਗਿਆ ਸਾਨੂੰ ਪਰੇਸ਼ਾਨ ਹੁੰਦਿਆਂ ਨੂੰ, ਤੇ ਨਾ ਤੇ ਸਾਡਾ ਕਮੋਹ ਵਾਲੇ ਲਿਖਦੇ ਜੀ ਦਰਖਾਸਤ ਲਿਖਦੇ ਸਾਡੇ, ਤੇ ਨਾ ਸਾਡੇ ਕਮੋਹ ਵਾਲੇ ਲਿਖਦੇ ਤੇ ਨਾ ਛੇਹਰਟੇ ਵਾਲੇ ਲਿਖਦੇ ਜੇ।
ਹੁਣ ਕੀ ਮੰਗ ਤੁਹਾਡੀ ਹੈ?
ਹੁਣ ਸਾਡੀ ਮੰਗ ਇਹ ਵਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੀ ਜਿਹੜੀ ਆ ਤਾਂ ਸਾਡੀ ਹੈਲਪ ਕੀਤੀ ਜਾਵੇ ਸਾਨੂੰ ਵੀ ਕਿਹੜਾ ਥਾਣਾ ਸਾਡੇ ਲੱਗਦਾ ਵਾ। ਤੇ ਸਾਨੂੰ ਤੇ ਕੋਈ ਰਿਪੋਰਟ ਵੀ ਨਹੀਂ ਆਈ ਸਾਡੀ ਸਰ ਲਿਖੀ ਜਾਂਦੀ ਕੋਈ, ਤੇ ਅਸੀਂ ਸਮਝ ਲਓ ਇੱਕ ਮਹੀਨਾ ਯਤੀਮਾਂ ਨੂੰ ਜੀਂਦੇ ਜੇ ਸਮਝ ਲਓ ਕਿ।
ਠੀਕ।
ਮੈਂ ਜੀ ਸਰਪੰਚ ਸਰਜੀਤ ਕੁਮਾਰ ਜੀਤੂ, ਪੰਚਾਇਤ ਬਾਬਾ ਜੀਵਨ ਸਿੰਘ ਨਗਰ।
ਕੀ ਮਾਮਲਾ ਜੀ? ਲਗਾਤਾਰ ਇਹ ਚੋਰੀਆਂ ਦੇ ਵਾਰਦਾਤਾਂ ਵੀ ਸਾਹਮਣੇ ਆ ਰਹੀਆਂ ਨੇ, ਕਿਹੜੇ?
ਮਾਮਲਾ ਜੀ, ਇੱਕ ਮਹੀਨਾ ਪਹਿਲਾਂ ਵੀ ਇਸੇ ਦੁਕਾਨ 'ਚ ਕੰਧ ਪਾੜ ਕੇ ਚੋਰੀ ਹੋਈ, ਜੋ ਕਿ ਇਹ ਦਰਖਾਸਤ ਆਪਾਂ ਲਿਖਾਉਣ ਗਏ ਆ ਛੇਹਰਟੇ ਥਾਣੇ, ਕਿਉਂਕਿ ਸ਼ੁਰੂ ਤੋਂ ਹੀ ਸਾਡੇ ਏਰੀਏ ਨੂੰ ਥਾਣਾ ਛੇਹਰਟਾ ਪੈਂਦਾ। SHO ਸਾਹਿਬ ਜਿਹੜੇ ਨਵੇਂ ਆਏ ਨੇ, ਜਦੋਂ ਦੇ ਆਏ ਨੇ ਕਮ ਸੇ ਕਮ 2-3 ਮਹੀਨੇ ਹੋ ਗਏ ਆ। ਇਹ ਦੋ ਤਿੰਨ ਦਰਖਾਸਤਾਂ ਸਾਡੀਆਂ ਮਤਲਬ ਸਾਡੇ ਇਲਾਕੇ ਦੀਆਂ ਗਈਆਂ ਤਾਂ ਮਤਲਬ ਇਲਾਕੇ ਦਰਖਾਸਤ ਨਹੀਂ ਲੈਣ ਦੇ। ਕਹਿਣ ਦੇ ਜੀ ਇਹ ਕਮੋਚ ਪੈਂਦਾ, ਕਮੋਚ ਅੱਜ ਤੱਕ ਕੱਲ ਕੋਈ ਦਰਖਾਸਤ ਦਿੱਤੀ ਨਹੀਂ, ਨਾ ਉਹਨਾਂ ਕਦੀ ਦਰਖਾਸਤ ਕੋਈ ਲਿਖੀ ਆ, ਕਿਉਂਕਿ ਏਰੀਆ ਸਾਨੂੰ ਛੇਹਰਟਾ ਪੈਂਦਾ ਤੇ ਸਾਡਾ ਵੈਸਟ ਹਲਕਾ ਵਾ। ਤੇ ਇਹ ਸਾਨੂੰ ਕਮਿਸ਼ਨ ਸਾਹਿਬ ਜਿਹੜੇ ਆ, ਮਾਨਯੋਗ ਕਮਿਸ਼ਨ ਸਾਹਿਬ ਗਾੜੀ ਬੇਨਤੀ ਹੈ ਕਿ ਇਹ ਸਾਡਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਸਾਨੂੰ ਥਾਣਾ ਛੇਹਰਟਾ ਪੈਂਦਾ ਵਾ ਤੇ ਕਮੋਨਾ ਕੋਈ ਸਾਡਾ ਕੋਈ ਰਸਤਾ ਹੀ ਨਹੀਂ ਕੋਈ ਹੈਗਾ।
ਪਹਿਲੇ ਵੀ ਕਦੀ ਇਦਾਂ ਦੀ ਕੰਮ ਸਾਹਮਣੇ ਆਇਆ ਮਾਮਲਾ ਜੀ ਥਾਣਾ ਤੁਹਾਡਾ?
ਪਹਿਲਾਂ ਜੀ ਵੇਖੋ ਜੀ, ਇੱਥੇ ਪਹਿਲਾਂ ਵੀ ਇੱਕ ਵਾਰੀ ਗੋਲੀ ਚੱਲੀ ਸੀ, ਉਦੋਂ ਵੀ ਪੁਲਿਸ ਜਿਹੜੀ ਛੇਹਰਟੇ ਦੀ ਪੱਲਾ ਝਾੜਦੀ। ਇਸ ਕਰਕੇ ਉਦੋਂ ਦਿਹਾਤੀ ਦਾ ਤੇ ਸ਼ਹਿਰੀ ਦੇ ਦੋਨੋਂ ਡਿਪਟੀ ਸਾਹਿਬ ਆਏ, 2 ਘੰਟੇ ਦੀ ਬਹਿਸ ਦੇ ਚੱਲਣ ਦੇ ਬਾਵਜੂਦ ਇਹ ਪਰਚਾ ਜਿਹੜਾ ਥਾਣੇ ਛੇਹਰਟੇ ਨੂੰ ਦਰਜ ਕਰਨਾ ਪਿਆ ਸੀ।
ਹੁਣ ਕੀ ਮੰਗ ਤੁਹਾਡੀ?
ਇੱਕ ਵਾਰੀ ਫੇਰ ਗੋਲੀ ਚੱਲੀ ਸੀ, ਉਦੋਂ ਵੀ ਇਹ ਜਿਹੜਾ ਪਰਚਾ ਇਹ ਜਿਹੜਾ ਦਰਜ ਹੋਇਆ, ਇਹ ਛੇਹਰਟੇ ਥਾਣੇ ਹੋਇਆ ਵਾ।
ਹੁਣ ਕੀ ਮੰਗ ਤੁਹਾਡੀ?
ਸਾਡੀ ਮੰਗ ਇਹ ਆ ਕਿ ਇਹ ਦਰਖਾਸਤ ਲਿਖੀ ਜਾਵੇ ਛੇਹਰਟੇ ਥਾਣੇ, SHO ਸਾਹਿਬ ਜਿਹੜੇ ਜੋ ਇਹ ਆਪਣੇ ਥਾਣੇ ਛੇਹਰਟੇ ਨੂੰ ਪੈਂਦਾ ਹੈ, ਇਹ ਦਰਖਾਸਤ ਲਿਖੀ ਜਾਵੇ। ਜੇ ਨਹੀਂ ਲਿਖੀ ਜਾਊਗੀ ਦਰਖਾਸਤ ਤੇ ਅਸੀਂ ਆਪਣਾ ਪਿੰਡ ਇਕੱਠਾ ਹੋ ਕੇ ਕਮਿਸ਼ਨਰ ਸਾਹਿਬ ਗਾੜੀ ਆਪੇ ਧਰਨਾ ਲਾਵਾਂਗੇ ਫਿਰ ਦਾ ਜੋ ਵੀ ਸਾਡੇ ਕੋਲ ਹੋਇਆ ਵੱਧ ਤੋਂ ਵੱਧ ਆਪਾਂ ਕਰਾਂਗੇ।